ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਰੁਪਿੰਦਰ ਸਿੰਘ ਮੇਰਾ ਨਾਂ ਜੀ, ਪਿੰਡ ਸਾਡਾ ਆਸਲ ਆ ਜੀ।
ਕੀ ਗੱਲ ਕੀ ਬਣੀ ਭਾਜੀ ਇਹ?
ਭਾਈ ਪਤਾ ਹੀ ਨਹੀਂ ਲੱਗਾ ਜੀ ਕੀ ਕੀ ਬਣਿਆ ਕੀ ਨਹੀਂ। ਇਕੱਲੇ ਸੀ ਘਰੇ, ਇੱਕ ਬਜ਼ੁਰਗ ਇਹਨਾਂ ਦੇ ਅੱਗੇ ਅੱਗੇ ਬੈਠਾ ਹੁੰਦਾ ਸੀ ਤੇ ਉਹ ਆਏ, ਕਹਿੰਦਾ ਮੈਨੂੰ, ਕਹਿੰਦੇ ਬਾਬਾ ਜੀ ਕਿੱਥੇ? ਕਹਿੰਦਾ ਮੈਂ ਕਿਹਾ ਅੰਦਰ ਆ। ਉਹਨੂੰ ਵੀ ਥੋੜਾ ਉੱਚਾ ਸੁਣਦਾ, ਉਹਨੂੰ ਪਤਾ ਨਹੀਂ ਲੱਗਾ ਜਦੋਂ ਗੋਲੀ ਚੱਲੀ ਕਿਤੇ।
ਹੂੰ।
ਤੇ ਉਹ ਬਾਅਦ ਚੋਂ ਕੀ ਨਾ ਫੋਨ ਕੀਤਾ ਇਹਨਾਂ ਨੇ, ਆਏ ਫਿਰ ਮੁਲਾਜ਼ਮ ਇੱਥੇ ਥਾਣੇ ਫੋਨ ਕਰਤਾ, ਸਦਰ ਐਂਬੂਲੈਂਸ ਨੂੰ ਫੋਨ ਕਰਤਾ। ਜਦੋਂ ਗੱਡੀਆਂ ਆਈਆਂ ਫਿਰ ਮੁਲਾਜ਼ਮ ਆਏ, ਫਿਰ ਅਸੀਂ ਗਾਂਹ ਗਏ ਆ ਜੀ। ਤੇ
ਨਹੀਂ, ਕੀ ਅਹ, ਗੋਲੀਆਂ ਚੱਲੀਆਂ ਨੇ? ਕੀ ਹੋਇਆ ਕੀ ਹੈ?
ਗੋਲੀਆਂ ਚੱਲੀਆਂ ਜੀ, ਬਾਅਦ ਹੀ ਨਹੀਂ ਪਤਾ ਲੱਗਾ ਕਿ ਗੋਲੇ ਗਿਆ, ਪਤਾ ਲੱਗਾ ਜੀ ਗੋਲੀ ਚੱਲੀ ਹੈ ਉਹ ਕਹਿੰਦੇ।
ਤੇ ਵੱਜੀਆਂ ਗੋਲੀਆਂ?
ਹਾਂਜੀ।
ਕਿੰਨੀਆਂ ਗੋਲੀਆਂ ਵੱਜੀਆਂ, ਕਿੰਦੇ ਵੱਜੀਆਂ, ਕੌਣ ਸੀਗਾ ਜੀ?
ਦੋ ਵੱਜੀਆਂ ਜੀ, ਅਮਨਦੀਪ ਦੇ ਵੱਜੀਆਂ ਜੀ, ਬਾਬਾ ਮੰਨੂ ਦੇ।
ਤੇ ਉਹਨਾਂ ਦੇ ਕੋਈ ਪਰਿਵਾਰਿਕ ਮੈਂਬਰ ਜਾਂ ਕੋਈ
ਨਹੀਂ, ਉਹ ਕੋਈ ਨਹੀਂ ਹੈਗਾ ਜੀ ਪਰਿਵਾਰਿਕ ਮੈਂਬਰ, ਇਕੱਲੀ ਰਹਿੰਦੀ ਹੈ ਜੀ। ਇੱਕ ਬੇਟੀ ਬੇਟੀ ਉਹਨਾਂ ਦੀ ਵਾਂਢੇ ਗਈ ਹੋਈ ਸੀ।
ਤੇ ਹੁਣ ਅਹ, ਕੀ ਲੱਗਦਾ ਕਿ ਕਿਵੇਂ, ਕੌਣ ਸੀ ਲੋਕ ਮਾਰਨ ਵਾਲੇ ਤੇ
ਇਹ ਨਹੀਂ ਪਤਾ ਲੱਗਾ ਜੀ, ਇਹ ਤੇ ਉਹਨਾਂ ਨੂੰ ਪਤਾ ਲੱਗਾ ਕਿ ਹੁਣ ਕੀ ਹੋਸ਼ 'ਚ ਜਦੋਂ ਆਵੇਗੀ, ਸੁਰਤ ਆਵੇਗੀ, ਫਿਰ ਉਹਨਾਂ ਨੂੰ ਪਤਾ, ਉਹ ਹੀ ਦੱਸਣਗੇ ਕੌਣ ਸੀ ਜਾਂ ਕਿਹੜਾ ਸੀ। ਕੋਈ ਪਤਾ ਨਹੀਂ ਆਈ ਜਾਂਦਾ ਜੀ।
ਤੁਹਾਨੂੰ ਕੋਈ ਪਤਾ ਨਹੀਂ ਹੈ ਨਾ?
ਹਾਂਜੀ।
ਤੇ ਕੀ ਲੱਗਦਾ, ਕੋਈ ਰੰਜਿਸ਼ ਸੀ ਇਹਨਾਂ ਦੀ ਜਾਂ ਕੋਈ?
ਕੋਈ ਰੰਜਿਸ਼ ਕਹਿ ਨਹੀਂ ਸਕਦੇ, ਕੋਈ ਹੈਗੀ ਨਹੀਂ ਕੋਈ ਖਾਸ ਐਡੀ ਗੱਲ ਵੀ ਜੀ।
ਠੀਕ।
ਸੀਗਾ ਤੇ ਕਿਸ ਤਰ੍ਹਾਂ ਲੱਗਾ?
ਥਾਣਾ ਸਦਰ ਫਿਰੋਜ਼ਪੁਰ ਦੇ ਵਿੱਚ ਇੱਕ ਆਸਲ ਪਿੰਡ ਆਉਂਦਾ, ਉੱਥੇ ਇੱਕ ਅਮਨਦੀਪ ਕੌਰ ਨਾਂ ਦੀ ਲੜਕੀ ਰਹਿੰਦੀ ਹੈ, ਜਿਹੜੀ ਆਪਦੇ ਆਪ ਨੂੰ ਇੱਕ ਧਾਰਮਿਕ ਚੌਕੀ ਜੀ ਚਲਾਉਂਦੀ ਹੈ ਤੇ ਮੰਨੂ ਬਾਬਾ ਦੇ ਨਾਂ ਨਾਲ ਜਾਣੀ ਜਾਂਦੀ ਹੈ। ਤੇ ਰਾਤ ਕਰੀਬ ਬਾਰਾਂ ਵਜੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਉਹਦੇ ਇੱਕ ਬੰਦਾ ਉਹਦੇ ਕੋਲੇ ਆਇਆ, ਇਹ ਘਰੇ ਇਕੱਲੀ ਸੀ ਤੇ ਉਹਦੇ ਦੋ ਗੋਲੀਆਂ ਮਾਰੀਆਂ, ਜਿਹੜੀ ਇਮੀਡੀਏਟਲੀ ਪੁਲਿਸ, ਮੈਂ ਤੇ ਐਸਐਚਓ ਉੱਥੇ ਪਹੁੰਚੇ, ਉਹਨੂੰ ਸ਼ਿਫਟ ਕੀਤਾ ਹਸਪੀਟਲ। ਹੁਣ ਉਹਦੀ ਕੰਡੀਸ਼ਨ ਜਿਹੜੀ ਖਤਰੇ ਤੋਂ ਬਾਹਰ ਹੈ। ਉਹਦੀ ਹੁਣ ਜਿਹੜੀ ਸਟੇਟਮੈਂਟ ਲਿਖ ਕੇ ਜੋ ਲਿਖਾਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ।
ਸਰ, ਸ਼ੁਰੂਆਤੀ ਜਾਂਚ ਵਿੱਚ ਕੀ ਦੇਖਣ ਨੂੰ ਮਿਲਿਆ ਵੀ ਕੌਣ ਲੋਕ ਸੀਗੇ ਤੇ ਕਿੰਨੇ ਲੋਕ ਸੀਗੇ?
ਅਜੇ ਜੋ ਦੱਸਣ ਮੁਤਾਬਕ ਉੱਥੇ ਪਤਾ ਲੱਗਿਆ ਵੀ ਇੱਕ ਬੰਦਾ ਹੀ ਸੀਗਾ ਤੇ ਉਹਦਾ ਮੂੰਹ ਬੰਨਿਆ ਹੋਇਆ ਸੀ। ਬਾਕੀ ਅਜੇ ਸਾਡੀ ਤਫਤੀਸ਼ ਜਾਰੀ।
ਸੀਸੀਟੀਵੀ ਸਾਹਮਣੇ ਆਇਆ ਸਰ ਕੋਈ?
ਨਹੀਂ, ਇਹ ਤਾਂ ਕਿਸੇ ਨੇ ਉੱਥੇ ਦੱਸਿਆ ਹੀ ਹੈ। ਸੀਸੀਟੀਵੀ ਤਾਂ ਅਜੇ ਖੰਗਾਲੇ ਜਾ ਰਹੇ ਆ, ਉਹਦੀ ਅਜੇ ਅਲੱਗ ਟੀਮਾਂ ਲਾਈਆਂ ਹੋਈਆਂ ਜਿਹੜੀਆਂ ਉਹਨਾਂ ਤੇ ਵਰਕ ਕਰ ਰਹੀਆਂ।
Thank you.